ਦਰਸ਼ਕੋ, ਅਸੀਂ ਪਹੁੰਚੇ ਹਾਂ Delhi ਜੰਤਰ ਮੰਤਰ ਤੇ, ਜਿੱਥੇ ਕਿ ਪੰਜਾਬ ਦੇ MP, MLAs ਜੋ ਕਾਨੂੰਨ ਬਣੇ ਆ ਕਿਸਾਨਾਂ ਦੇ ਖਿਲਾਫ, ਇਹ ਵੀ ਧਰਨੇ ਤੇ ਬੈਠੇ ਹੋਏ ਆ। ਇਹ ਧਰਨੇ ਤੇ ਜੰਤਰ ਮੰਤਰ ਤੇ ਬੈਠੇ ਆ ਤੇ ਕਿਸਾਨ ਜਿਹੜੇ ਸਿੰਘੂ ਬਾਰਡਰ, ਕੁੰਡਲੀ ਬਾਰਡਰ ਤੇ ਹੋਰ ਥਾਵਾਂ ਤੇ ਬੈਠੇ ਆ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਵੀ ਇਹ ਜੰਤਰ ਮੰਤਰ ਤੇ ਕਿਉਂ ਬੈਠੇ ਆ, ਕਿਸਾਨਾਂ ਨਾਲ ਕਿਉਂ ਨਹੀਂ ਬੈਠੇ। ਤੇ ਇਹਨਾਂ ਦੇ ਵਿੱਚ MLA ਸਾਹਿਬਾਨ ਜਿਨ੍ਹਾਂ ਨੇ ਕਿ ਭੁੱਖ ਹੜਤਾਲ ਰੱਖੀ ਆ, ਹੜਤਾਲ ਤੇ ਬੈਠੇ ਸੀ।
ਅੱਜ ਇਕੱਲਾ ਮੈਂ ਤੇ ਔਜਲਾ ਸਾਹਿਬ ਨਹੀਂ ਬੈਠੇ, ਬਲਕਿ ਦੇਸ਼ ਦਾ ਹਰ ਕਿਸਾਨ ਜਿਹੜਾ ਹੈ ਕਿ ਜਿਹੜਾ ਜਿਹੜਾ ਇਸ ਦਰਦ ਨੂੰ ਮੰਨਦਾ ਹੈ, ਉਹ ਸਾਰੇ ਹੀ ਬੈਠੇ ਆ। ਤੇ ਇਸ ਕਰਕੇ ਇਹ ਹੈ ਕਿ ਮੋਦੀ ਸਾਹਿਬ ਨੂੰ ਚਾਹੀਦਾ ਹੈ ਕਿ ਹੋਰ ਕਿੰਨਾ ਕੁ ਤੁਸੀਂ ਐਗਜ਼ਾਮ ਲੈਣਾ ਇਹਨਾਂ ਦਾ, ਕਿਸਾਨਾਂ ਦਾ, ਕਿ ਕਿੰਨਾ ਕੁ ਚਿਰ ਦੱਸੋ, ਜਿਹੜੀ ਜਿਹੜੀ ਹੈਗੀ ਇੱਕ ਵਾਰ ਲਿਸਟ ਭੇਜ ਦਿਓ। ਜੇ ਕਿਸਾਨਾਂ ਨੇ ਕਹਿਤਾ ਕਿ ਇਹ ਬਿੱਲ ਰੱਦ ਕਰੋ ਤੇ ਤੁਹਾਨੂੰ ਉਹ ਗੱਲ ਨਹੀਂ ਚੰਗੀ ਲੱਗਦੀ। ਕਿਸਾਨ ਕਿੱਥੋਂ ਪੰਜਾਬ ਤੋਂ ਚੱਲਿਓ, ਹਰੇਕ ਸਟੇਟ ਦੇ ਕੋਨੇ-ਕੋਨੇ ਤੋਂ ਚੱਲ ਕੇ ਅੱਜ Delhi ਦੇ ਬਾਰਡਰਾਂ ਤੇ ਪਹੁੰਚ ਗਿਆ। ਪਰ ਇਹ ਆ ਕਿ ਇਹ ਜਿਹੜੀ ਸਰਕਾਰ ਆ, ਇਹ ਅੰਨ੍ਹੀ ਵੀ ਆ, ਇਹ ਬੋਲੀ ਵੀ ਆ, ਇਹਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਲਈ ਇਹ ਜਿਹੜਾ ਅੰਦੋਲਨ ਜਿਹੜਾ ਹੈ ਇਹ ਚੱਲਿਆ। ਅੰਦੋਲਨ ਤੋਂ ਬਾਅਦ ਦੇ ਵਿੱਚ ਮੀਟਿੰਗਾਂ ਦਾ ਦੌਰ ਚੱਲਿਆ। ਮੀਟਿੰਗਾਂ ਦੇ ਦੌਰ ਤੋਂ ਬਾਅਦ ਹੁਣ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਸੀ ਪਹਿਲਾਂ 8 ਤਰੀਕ ਨੂੰ ਬੰਦ ਦੀ ਕਾਲ ਆਈ, ਪਰ ਪੂਰਾ ਭਾਰਤ ਜਿਹੜਾ ਸੀ ਉਹ ਮੁਕੰਮਲ ਤੌਰ ਤੇ ਬੰਦ ਰਿਹਾ। ਸਿਰਫ ਜਿਹੜੇ ਦੋਗਲੇ ਜਿਹੇ ਲੋਕ ਸੀ, ਜਿਹੜੇ ਅੰਬਾਨੀ ਤੇ ਅਡਾਨੀ ਦੇ ਕਹੇ ਤੇ ਚੱਲਦੇ ਨੇ ਜਾਂ ਮੋਦੀ ਦੇ ਕਹੇ ਤੇ ਚੱਲਦੇ ਨੇ, ਕੇਜਰੀਵਾਲ ਵਰਗੇ, ਜਿਨ੍ਹਾਂ ਨੇ Delhi ਖੁੱਲ੍ਹੀ ਰੱਖੀ। ਕੱਲੀ ਇੱਕ Delhi ਖੁੱਲ੍ਹੀ ਸੀ ਤੇ ਬਾਕੀ ਸਾਰਾ ਮੁਕੰਮਲ ਤੌਰ ਤੇ ਬੰਦ ਸੀ। ਔਰ ਇਸੇ ਤਰ੍ਹਾਂ ਹੀ ਅੱਜ ਜਿਹੜੀ ਸੀਗੀ ਇਹ ਭੁੱਖ ਹੜਤਾਲ ਜਿਹੜੀ ਆ ਕਿ ਉਹ ਕਿਸਾਨ ਜਥੇਬੰਦੀਆਂ ਦੇ ਕਹੇ ਤੇ ਰੱਖੀ ਹੈ। ਔਰ ਇਸ ਤੋਂ ਬਾਅਦ ਦਾ ਜਿਹੜਾ ਮੈਂ ਆਪਦਾ ਪਲਾਨ ਦੱਸਦਾ ਕਿ ਕੱਲ੍ਹ ਸੰਗਰਾਂਦ ਆ, ਸਵੇਰੇ 9 ਵਜੇ ਮੇਰੀ ਫਲਾਈਟ ਆ, ਮੈਂ ਜਾ ਰਿਹਾ ਵਾਂ ਅੰਮ੍ਰਿਤਸਰ ਸਾਹਿਬ। ਉੱਥੋਂ ਮੈਂ ਬਾਬਾ ਬੁੱਢਾ ਸਾਹਿਬ ਜਾਵਾਂਗਾ ਔਰ ਕਿਸਾਨਾਂ ਦੇ ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਾਉਣ ਲਈ ਕਿ ਹੇ ਸੱਚੇ ਪਾਤਸ਼ਾਹ, ਜਿਹੜੇ ਕਿਸਾਨ 3 ਮਹੀਨਿਆਂ ਤੋਂ ਸੜਕਾਂ ਤੇ ਰੁਲ ਰਹੇ ਨੇ, ਆਪਦੇ ਬੱਚਿਆਂ ਦੇ ਨਾਲ ਆਪਦੇ ਘਰੋਂ ਬੇਘਰ ਹੋਏ ਬੈਠੇ ਨੇ, ਉਹਨਾਂ ਦੀਆਂ ਜਿਹੜੀਆਂ ਵੀ ਮੰਗਾਂ ਨੇ ਉਹ ਪੂਰੀਆਂ ਹੋਣ। ਔਰ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਜ਼ਰੂਰ ਪਹਿਲਾਂ ਕਰਨੀ ਬਣਦੀ ਹੈ ਕਿ ਹੇ ਸੱਚੇ ਪਾਤਸ਼ਾਹ, ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਸਮਰੱਥ ਬਖਸ਼, ਇਹਨਾਂ ਨੂੰ ਅਕਲ ਬਖਸ਼, ਤਾਂ ਕਿ ਕਿਸਾਨਾਂ ਦੇ ਜਿਹੜੇ ਵੀ ਇਹ ਬਿੱਲ ਨੇ, ਜਿਹੜੇ ਵਿਰੁੱਧ ਬਣੇ ਨੇ, ਉਹ ਬਿੱਲ ਰੱਦ ਹੋਣ ਤੇ ਖੁਸ਼ੀ-ਖੁਸ਼ੀ ਕਿਸਾਨ ਜਿਹੜਾ ਨਵਾਂ ਸਾਲ ਆਪਦੇ ਘਰਾਂ ਦੇ ਵਿੱਚ, ਆਪਦੇ ਬੱਚਿਆਂ ਦੇ ਵਿੱਚ ਬਹਿ ਕੇ ਮਨਾ ਸਕੇ।